MOGA Punjabi Channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਆਪ ਸਭ ਦਾ ਸਵਾਗਤ ਹੈ ਜੋ ਇਸ ਚੈਨਲ ਨਾਲ ਜੁੜੇ ਹਨ। ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀਵਨ ਦੀ ਉਹ ਅਹਿਮ ਵੀਡੀਓ ਜਿਸ ਦਾ ਹਰੇਕ ਦੇ ਜੀਵਨ ਨਾਲ ਬਹੁਤ ਗੂੜ੍ਹਾ ਸੰਬੰਧ ਹੈ। ਜਿਸ ਦੀ ਸਭ ਨੂੰ ਲੋੜ ਹੈ। ਇਸ ਦੀ ਕਿਸੇ ਵੀ ਵਕਤ ਜ਼ਰੂਰਤ ਪੈ ਸਕਦੀ ਹੈ। ਉਸ ਦਾ ਨਾਮ ਹੈ ਖੂਨ, ਬਲੱਡ। ਅੱਜ ਦੇ ਤੇਜ਼ ਰਫ਼ਤਾਰ ਸਮੇਂ ਵਿੱਚ ਤੁਹਾਡੀਆਂ ਦਿੱਤੀਆਂ ਹੋਈਆਂ ਦੋ ਬੂੰਦਾਂ ਖੂਨ ਕਿਸੇ ਵੀ ਵਿਅਕਤੀ ਨੂੰ ਨਵਾਂ ਜੀਵਨ ਦੇ ਸਕਦੀਆਂ ਹਨ। ਅੱਜ ਯਾਨੀ ਉੱਨੀ ਅਪ੍ਰੈਲ ਵੀਹ ਸੌ ਪੱਚੀ ਸਵੇਰੇ ਨੌਂ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਸ਼ਹੀਦ ਸਰਦਾਰ ਭਗਤ ਸਿੰਘ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਬੀਬੀ ਕਾਹਨ ਕੌਰ ਜੀ ਮੋਗਾ ਵਿਖੇ ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੁਸਾਇਟੀ ਮੋਗਾ ਵੱਲੋਂ ਇਹ ਕੈਂਪ ਲਾਇਆ ਗਿਆ। ਇਹ ਕੈਂਪ ਸੱਤਵਾਂ ਖੂਨਦਾਨ ਕੈਂਪ ਹੈ, ਜਿਸ ਵਿੱਚ ਹਰ ਸੰਸਥਾ ਅਤੇ ਹਰ ਪ੍ਰਾਣੀ ਦਾ ਯੋਗਦਾਨ ਹੈ। ਪਰ ਸਭ ਤੋਂ ਵੱਧ ਯੋਗਦਾਨ ਹੈ ਜਿਨ੍ਹਾਂ ਵੀਰਾਂ ਭੈਣਾਂ ਨੇ ਇਸ ਮਹਾਂਦਾਨ ਖੂਨਦਾਨ ਆਪਣਾ ਦੋ ਬੂੰਦ ਖੂਨ ਦਾਨ ਕਰਕੇ ਜੀਵਨ ਸਫਲ ਕੀਤਾ। ਤੇ ਆਓ ਦੇਖਦੇ ਹਾਂ ਇਸ ਕੈਂਪ ਦੀਆਂ ਤਸਵੀਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੁਸਾਇਟੀ ਰਜਿਸਟਰਡ ਮੋਗਾ, ਜਿਹੜੇ ਕਿ ਲੰਮੇ ਸਮੇਂ ਤੋਂ ਜਿਹੜਾ ਕਿ ਖੂਨਦਾਨ ਕੈਂਪ ਲਗਾਏ ਜਾ ਰਹੇ ਹਨ, ਜਿੱਥੇ ਕਿ ਅੱਜ ਬਾਰ੍ਹਵਾਂ ਇਹ ਖੂਨਦਾਨ ਕੈਂਪ ਜਿਹੜਾ ਲਗਾਇਆ ਜਾ ਰਿਹਾ ਬੀਬੀ ਕਾਹਨ ਕੌਰ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਕਿ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦੇ, ਪ੍ਰਧਾਨ ਸਾਹਿਬ, ਮੁੱਖ ਸੇਵਾਦਾਰ, ਜਿਹੜੇ ਕਿ ਵੱਖ-ਵੱਖ ਸੀਟਾਂ ਜਿਹੜੀਆਂ ਕਿ ਮੋਗੇ ਸ਼ਹਿਰ ਦੇ ਮੋਹਤਬਾਰ ਵੀਰ ਭੈਣ ਭਰਾ ਸਾਡੇ ਅੱਜ ਸਾਰਿਆਂ ਹੀ ਦੀ ਸਹਿਯੋਗ ਦੇ ਨਾਲ ਜਿਹੜਾ ਕਿ ਇਹ ਬਾਰ੍ਹਵਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਜਿਸ ਕੈਂਪ ਦੇ ਵਿੱਚ ਸੁਭਾਸ਼ ਜੀ ਤੇ ਜਿਨ੍ਹਾਂ ਦੀ ਆਪਣਾ ਸੰਤੋਸ਼ ਕੁਮਾਰੀ ਦੀ ਯਾਦ ਵਿੱਚ ਜਿਹੜਾ ਕਿ ਬੂਟਿਆਂ ਦਾ ਜਿਹੜਾ ਇਹ ਲੰਗਰ ਲਗਾਇਆ ਗਿਆ, ਕਿਉਂਕਿ ਇੱਕ ਬੂਟਾ ਨਾਲ ਦੇਖ ਕੇ ਇੱਕ ਜਿੱਥੇ ਜਿਹੜਾ ਵੀ ਇਨਸਾਨ ਸਾਡੀ ਭੈਣ ਭਰਾ ਜਿਹੜੇ ਕਿ ਖੂਨਦਾਨ ਕਰਦੇ ਆ, ਉਹਨਾਂ ਨੂੰ ਇੱਕ ਇੱਕ ਜਿਹੜਾ ਕਿ ਇਹ ਬੂਟਾ ਅੱਜ ਦਿੱਤਾ ਜਾ ਰਿਹਾ ਹੈ, ਕਿਉਂਕਿ ਅੱਜ ਇਹ ਇੱਕ ਛੋਟਾ ਬ੍ਰਿਛ ਆ, ਜਦੋਂ ਕੱਲ੍ਹ ਨੂੰ ਜਾਂ ਥੋੜ੍ਹੇ ਸਮੇਂ ਬਾਅਦ ਜਾਂ ਇੱਕ ਬ੍ਰਿਛ ਵੱਡਾ ਰੂਪ ਧਾਰਨ ਕਰ ਲੂਗਾ ਤੇ ਇਸ ਦੀ ਜਿਹੜੀ ਠੰਡੀ ਛਾਂ ਆ ਤੇ ਜਿਹੜੇ ਕਿ ਵੀਰ ਭੈਣ ਭਰਾ ਨੇ ਸਾਡੇ ਨੇ ਇੱਥੇ ਖੂਨਦਾਨ ਕੀਤਾ ਹੋਊਗਾ, ਕਿਉਂਕਿ ਜੋ ਅੱਜ ਖੂਨਦਾਨ ਕੈਂਪ ਜਿਹੜਾ ਲਗਾਇਆ ਜਾ ਰਿਹਾ, ਕਿਉਂਕਿ ਇਹ ਲੋੜਵੰਦ ਪਰਿਵਾਰ, ਕਿਉਂਕਿ ਅਕਸਰ ਹੀ ਵੇਖਦੇ ਹਾਂ, ਕਿਉਂਕਿ ਜਿਹੜੀਆਂ ਕਿ ਸੁਸਾਇਟੀਆਂ ਨਾਲ ਵਿਚਰਨ ਦਾ ਮੌਕਾ ਮਿਲਦਾ ਵਾ ਤੇ ਜਦੋਂ ਹਸਪਤਾਲਾਂ ਵਿੱਚ ਵੇਖਦੇ ਹਾਂ ਜਾਂ ਕੋਈ ਤੜਫਦੀਆਂ ਰੂਹਾਂ, ਜਿਹੜੇ ਕਿ ਸਾਡੇ ਭੈਣ ਭਰਾ ਜਿਨ੍ਹਾਂ ਨਾਲ ਵਿਚਾਰਾਂ ਦਾ ਕੋਈ ਵੀ ਬਾਂਹ ਨਹੀਂ ਫੜਦਾ, ਉਹ ਇਹੋ ਜਿਹੀਆਂ ਧਾਰਮਿਕ ਸਮਾਜਿਕ ਤੇ ਸਮੂਹਕ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਉਹ ਬਾਂਹ ਫੜਦੀਆਂ। ਜਦੋਂ ਉਹਨਾਂ ਨੂੰ ਇਹ ਖੂਨ ਦਾ ਜਿਹੜਾ ਕਿ ਮਿਲ ਜਾਂਦਾ, ਇੱਕ ਬੋਟਲ ਜਦੋਂ ਖੂਨ ਦੀ ਮਿਲ ਜਾਂਦੀ ਆ, ਇੱਕ ਜੰਗ ਜਿੱਤਣ ਦੇ ਬਰਾਬਰ ਹੋ ਜਾਂਦਾ। ਮੈਂ ਇੱਕ ਦਿਨ ਪਹਿਲਾਂ ਦੀ ਗੱਲ ਕਰਦਾ, ਜਦੋਂ ਕਿ ਸਾਡਾ ਉੱਥੇ ਬੈਨਰ ਲੱਗਾ ਸੀ ਸਮਾਜ ਸੇਵਾ ਸੁਸਾਇਟੀ ਦਾ, ਉੱਥੋਂ ਨੰਬਰ ਇੱਕ ਭੈਣ ਨੇ ਸਾਨੂੰ ਤਾਲਮੇਲ ਕੀਤਾ ਤੇ ਮੈਂ ਭੈਣ ਨੂੰ ਪੁੱਛਿਆ, ਮੈਂ ਕਿਹਾ ਵੀ ਭੈਣੇ ਤੁਹਾਨੂੰ ਸਾਡਾ ਨੰਬਰ ਕਿਵੇਂ ਮਿਲਿਆ? ਤੇ ਜਦੋਂ ਭੈਣ ਨੇ ਦੱਸਿਆ ਵੀ ਤੁਹਾਡਾ ਵੀਰੇ ਇੱਥੇ ਵੀ ਸਾਡੀ ਸਾਡੀ ਕੋਈ ਬਾਂਹ ਨਹੀਂ ਫੜਦਾ ਪਿਆ ਤੇ ਸਾਨੂੰ ਖੂਨ ਦੀ ਬਹੁਤ ਸਖਤ ਜ਼ਰੂਰਤ ਆ, ਕਿਉਂਕਿ ਲੇਡੀਜ਼ ਪ੍ਰੈਗਨੈਂਟ ਸੀ, ਬੱਚਾ ਹੋਣ ਵਾਲਾ ਸੀ, ਖੂਨ ਦੀ ਬਹੁਤ ਜ਼ਰੂਰਤ ਸੀ ਐਮਰਜੈਂਸੀ ਦੇ ਵਿੱਚ। ਤੇ ਜਦੋਂ ਉਦੋਂ ਖੂਨਦਾਨ ਕੀਤਾ ਤੇ ਮੈਂ ਵੀ ਆਪਦੇ ਆਪ ਨੂੰ ਫਖਰ ਮਹਿਸੂਸ ਕੀਤਾ ਵੀ ਇਹ ਲੋੜਵੰਦ ਭਰਾ ਨੂੰ ਜਾਂ ਸਾਡੀ ਭੈਣ ਨੂੰ ਜਿਹੜਾ ਕਿ ਅੱਜ ਜਿਹੜਾ ਕਿ ਮੈਂ ਬਲੱਡ ਦਾਨ ਕੀਤਾ ਵਾ, ਮੈਂ ਇਸ ਨੂੰ ਵਡਭਾਗਾ ਸਮਝਦਾ ਵਾਂ। ਤੇ ਖੂਨਦਾਨ ਕੈਂਪ ਜਿਹੜੇ ਕਿ ਵੱਧ ਤੋਂ ਵੱਧ ਲਗਾਉਣੇ ਚਾਹੀਦੇ ਆ, ਚਾਹੇ ਮੋਗੇ ਸ਼ਹਿਰ ਦੀ ਸੰਗਤ ਹੋਵੇ, ਚਾਹੇ ਪਿੰਡਾਂ ਦੀ ਹੋਵੇ, ਚਾਹੇ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਬੈਠੀ ਹੋਵੇ, ਸਾਰਿਆਂ ਦੇ ਨਾਲ ਤਾਲਮੇਲ ਕਰਕੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਇਹ ਜਿਹੇ ਕੈਂਪ ਜਿਹੜੇ ਕਿ ਇਹ ਲਾਉਣੇ ਚਾਹੀਦੇ ਹਨ। ਧੰਨਵਾਦ ਕਰਦਾ ਮੈਂ ਜਿੰਨੇ ਕਿ ਬਲੱਡ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਜਿਹੜੇ ਕਿ ਸੇਵਾਦਾਰਾਂ ਵੱਲੋਂ ਇਹ ਕੈਂਪ ਲਗਾਇਆ ਜਾ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ। ਮੈਂ ਸਭ ਤੋਂ ਵੱਧ ਧੰਨਵਾਦ ਕਰਦਾ ਵਾਂ ਬਲੱਡ ਸੇਵਾ ਸੁਸਾਇਟੀ ਦਾ ਤੇ ਜਿਹੜੇ ਕਿ MOGA Punjabi Channel, ਜਿਹੜੇ ਕਿ ਮੇਰਾ ਭਰਾ ਜਿੰਨੀਆਂ ਵੀ ਮੋਗੇ ਦੀਆਂ ਧਾਰਮਿਕ ਤੇ ਸਮਾਜਿਕ ਜਿਹੜੇ ਕਿ ਜਥੇਬੰਦੀਆਂ ਵੱਲੋਂ ਸਮਾਗਮ ਕਰਾਏ ਜਾਂਦੇ ਹਨ, ਉਹਨਾਂ ਦੇ ਵਿੱਚ ਸਾਡੇ ਬਲਵਿੰਦਰ ਸਿੰਘ ਵੀਰ ਦਾ ਮੋਗਾ ਪੰਜਾਬ ਚੈਨਲ ਦਾ ਬਹੁਤ ਵੱਡਾ ਰੋਲ ਆ ਤੇ ਕਿ ਜਿਹੜਾ ਕਿ ਇਹ ਕਵਰੇਜ ਕਰਕੇ ਜਿਹੜੀਆਂ ਕਿ ਲੋਕਾਂ ਦੀਆਂ ਸੰਗਤ, ਜਿਹੜੀ ਕਿ ਸੰਗਤ ਆ ਮੋਗੇ ਪਿੰਡਾਂ ਸ਼ਹਿਰਾਂ ਦੀ, ਦੇਸ਼ਾਂ ਵਿਦੇਸ਼ਾਂ ਦੀ ਸੰਗਤ, ਜਿਹੜੇ ਕਿ ਭਰਾ ਸਾਡੇ ਇੱਥੇ ਨਹੀਂ ਪਹੁੰਚ ਸਕਦੇ, ਇਹ ਲਾਈਵ ਪ੍ਰੋਗਰਾਮ ਜਿਹੜੇ ਵੇਖ ਕੇ ਉਹ ਇਸ ਦਾ ਫਾਇਦਾ ਵੀ ਉਠਾਉਂਦੇ ਹਨ ਤੇ ਆਪਣੇ ਆਪਣੇ ਨੂੰ ਮਾਣ ਮਹਿਸੂਸ ਕਰਦੇ ਹਨ ਜਿਹੜੇ ਕਿ ਇਹੋ ਜਿਹੇ ਸਮਾਗਮਾਂ ਦੇ ਵਿੱਚ ਪਹੁੰਚਿਆ ਜਾਂਦਾ ਵਾ। ਧੰਨਵਾਦ MOGA Punjabi Channel ਦਾ, ਬਲਵਿੰਦਰ ਸਿੰਘ ਵੀਰ ਜੀ ਤੇ ਸਾਡੇ ਮੇਰੇ ਵੀਰ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੁਸਾਇਟੀ ਰਜਿਸਟਰਡ ਮੋਗਾ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਮੋਗਾ ਸ਼ਹਿਰ ਦੇ ਵਿੱਚ ਚੌਵੀ ਘੰਟੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੀ ਹੈ ਔਰ ਹਰ ਲੋੜਵੰਦ ਪਰਿਵਾਰ, ਹਰ ਮਰੀਜ਼ ਦੇ ਦੇ ਲਈ ਚੌਵੀ ਘੰਟੇ ਖੂਨ ਦਾ ਪ੍ਰਬੰਧ ਕਰਦੀ ਹੈ। ਇਹ ਸੰਸਥਾ ਵੱਲੋਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸੱਤਵਾਂ ਵਿਸ਼ਾਲ ਖੂਨਦਾਨ ਕੈਂਪ ਅੱਜ ਗੁਰਦੁਆਰਾ ਬੀਬੀ ਕਾਹਨ ਕੌਰ ਮੇਨ ਬਾਜ਼ਾਰ ਮੋਗਾ ਵਿਖੇ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤੱਕ ਇਹ ਕੈਂਪ ਲਗਾਇਆ ਜਾ ਰਿਹਾ। ਇਸ ਕੈਂਪ ਦੇ ਵਿੱਚ ਮੋਗਾ ਸ਼ਹਿਰ ਦੇ ਸੰਤ ਮਹਾਂਪੁਰਸ਼, ਵੱਖ-ਵੱਖ ਧਾਰਮਿਕ ਸਮਾਜਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਮੁੱਚੀ ਸੰਗਤ ਵੱਲੋਂ ਅੱਜ ਦੇ ਇਸ ਕੈਂਪ ਦੇ ਵਿੱਚ ਹਾਜ਼ਰੀ ਲਗਾਈ ਜਾ ਰਹੀ ਹੈ ਔਰ ਨੌਜਵਾਨਾਂ ਦੇ ਵਿੱਚ ਇਸ ਗੱਲ ਦਾ ਬਹੁਤ ਉਤਸ਼ਾਹ, ਬਹੁਤ ਸਾਰੇ ਨੌਜਵਾਨ ਭਰਾ ਜੋ ਅੱਜ ਇਸ ਖੂਨਦਾਨ ਕੈਂਪ ਦੇ ਵਿੱਚ ਪਹੁੰਚੇ ਨੇ, ਜੋ ਕਿ ਪਹਿਲੀ ਵਾਰ ਉਹਨਾਂ ਨੇ ਬਲੱਡ ਡੋਨੇਟ ਕੀਤਾ। ਔਰ ਇਸ ਕੈਂਪ ਦੇ ਵਿੱਚ ਸੰਤ ਮਹਾਂਪੁਰਸ਼ ਸੰਤ ਬਾਬਾ ਮਹਿੰਦਰ ਸਿੰਘ ਜੀ ਜਨੇਰ ਵਾਲੇ, ਜੋ ਕਿ ਇਲਾਕੇ ਦੇ ਬਹੁਤ ਹੀ ਸਤਿਕਾਰਯੋਗ ਸੰਤ ਮਹਾਂਪੁਰਸ਼ ਨੇ ਔਰ ਹਰ ਸਮੇਂ ਸਾਨੂੰ ਬਹੁਤ ਵੱਡਾ ਸਹਿਯੋਗ ਹਰ ਸਮਾਗਮਾਂ ਦੇ ਵਿੱਚ ਦਿੰਦੇ ਨੇ, ਉਹਨਾਂ ਵੱਲੋਂ ਵੀ ਅੱਜ ਇਸ ਖੂਨਦਾਨ ਕੈਂਪ ਦੇ ਵਿੱਚ ਆਪਣੇ ਵੱਲੋਂ ਖੂਨਦਾਨ ਕੀਤਾ ਗਿਆ। ਬ- ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੁਸਾਇਟੀ, ਜੋ ਕਿ ਹਰ ਲੋੜਵੰਦ ਪਰਿਵਾਰ ਪੂਰੇ ਪੰਜਾਬ ਦੇ ਵਿੱਚ ਇਹ ਜੋ ਸੁਸਾਇਟੀ ਹੈ, ਇਹ ਬਲੱਡ ਦਾ ਪ੍ਰਬੰਧ ਕਰਵਾ ਕੇ ਦਿੰਦੀ ਹੈ। ਸੋ ਅੱਜ ਲੋਕਾਂ ਵੱਲੋਂ, ਭੈਣਾਂ ਵੱਲੋਂ ਬਹੁਤ ਵੱਡਾ ਉਤਸ਼ਾਹ ਇੱਥੇ ਮਿਲਿਆ, ਉਹ ਲੋਕਾਂ ਵੱਲੋਂ ਹਾਜ਼ਰੀਆਂ ਲਗਾਈਆਂ ਜਾ ਰਹੀਆਂ ਨੇ। ਸੋ ਅਸੀਂ ਪਹੁੰਚੀ ਹੋਈ ਸਮੁੱਚੀ ਸੰਗਤ ਦਾ ਸ਼ਹੀਦ ਅ, ਭਗਤ ਸਿੰਘ ਬਲੱਡ ਸੇਵਾ ਸੁਸਾਇਟੀ ਵੱਲੋਂ ਜੀ ਆਇਆਂ ਆਖਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਬੀਬੀ ਕਾਹਨ ਕੌਰ ਮੇਨ ਬਾਜ਼ਾਰ ਮੋਗਾ ਵਿਖੇ ਸ਼ਹੀਦ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਖੂਨਦਾਨ ਕੈਂਪ, ਜੋ ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਵੱਲੋਂ ਹਰ ਸਾਲ ਹੀ ਲਗਵਾਇਆ ਜਾਂਦਾ ਹੈ, ਉਹ ਸਮਾਗਮ ਤੇ ਅੱਜ ਇਕੱਤਰਿਤ ਹੋਏ ਹਾਂ। ਬਹੁਤ ਹੀ ਜੋ ਉਤਸ਼ਾਹਜਨਕ ਹੁੰਗਾਰਾ ਮਿਲਿਆ ਇਸ ਸੰਸਥਾ ਨੂੰ। ਹਰਜੋਤ ਸਿੰਘ ਜੀ ਜੋ ਇਸ ਸੰਸਥਾ ਦੇ ਮੁੱਖ ਸੇਵਾਦਾਰ ਹੈ ਤੇ ਬਹੁਤ ਹੀ ਵੱਡੀ ਟੀਮ ਹੈ ਇਹਨਾਂ ਦੀ, ਜੋ ਇਕੱਲੇ ਮੋਗੇ ਦੇ ਵਿੱਚ ਹੀ ਨਹੀਂ ਸਗੋਂ ਪੰਜਾਬ ਪੱਧਰ ਤੇ ਹਰ ਸ਼ਹਿਰ ਦੇ ਵਿੱਚ, ਹਰ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਦੇ ਸੰਪਰਕ ਹੈ। ਜਿੱਥੇ ਜਿੱਥੇ ਵੀ ਲੋੜ ਹੁੰਦੀ ਹੈ, ਉੱਥੇ ਖੂਨ ਮੁਹੱਈਆ ਕਰਾਉਂਦੇ ਆ। ਇਹ ਖੂਨਦਾਨ ਬੜਾ ਵੱਡਾ ਦਾਨ ਹੈ ਜੋ ਮਨੁੱਖਤਾ ਦੀਆਂ ਜ਼ਿੰਦਗੀਆਂ ਨੂੰ ਬਖਸ਼ਿਸ਼ ਕਰਦੇ ਆ। ਬੜਾ ਅੱਜ ਭੀੜ ਭੜੱਕੇ ਵਾਲਾ ਜੋ ਸਮਾਂ ਚੱਲ ਰਿਹਾ ਹੈ, ਬਹੁਤ ਸਾਰੀਆਂ ਦੁਰਘਟਨਾਵਾਂ ਹੁੰਦੀਆਂ ਨੇ, ਉਹਨਾਂ ਦੇ ਸ਼ਿਕਾਰ ਹੋਏ ਮਰੀਜ਼ਾਂ ਨੂੰ ਖੂਨ ਦੀ ਬੜੀ ਜ਼ਰੂਰਤ ਹੁੰਦੀ ਹੈ ਜਾਂ ਹੋਰ ਵੀ ਕਿਸੇ ਬਿਮਾਰ ਮਰੀਜ਼ ਨੂੰ ਵੀ ਇਹਦੀ ਲੋੜ ਹੁੰਦੀ ਹੈ।
ਗੁਰਪ੍ਰੀਤ ਸਿੰਘ ਜੀ ਗਿੱਲ ਸਾਹਿਬ, ਗੁਰਪ੍ਰੀਤ ਸਿੰਘ ਗਿੱਲ ਜੀ ਸਟੇਜ ਕੋਲ ਆਉਣਾ ਜੀ।
ਉਸ ਲੋੜ ਦੀ ਜਿਹੜੀ ਪੂਰਤੀ ਹੈ, ਇਹ ਸੰਸਥਾ ਕਰਵਾਉਂਦੀ ਹੈ ਆਪ ਹਿੰਮਤ ਕਰਕੇ। ਤੇ ਜਿਹਨੂੰ ਵੀ ਜ਼ਰੂਰਤ ਹੋਵੇ, ਮੇਰੀ ਬੇਨਤੀ ਹੈ ਕਿ ਜਿਹਨੂੰ ਜਿਹਨੂੰ ਵੀ ਐਸੀ ਜ਼ਰੂਰਤ ਪਵੇ, ਪ੍ਰਮਾਤਮਾ ਨਾ ਕਰੇ ਪਰ ਫਿਰ ਵੀ ਜਦੋਂ ਕਿਤੇ ਜ਼ਰੂਰਤ ਪੈਂਦੀ ਹੈ, ਇਸ ਸੰਸਥਾ ਨਾਲ ਸੰਪਰਕ ਕਰ ਸਕਦੇ ਆ।
ਸੋ ਸਰਦਾਰ ਅਮਰਜੀਤ ਸਿੰਘ ਜੀ ਲੰਡੇਗੇ, Senior Akali leader.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।